ਹਾਏ ਓ ਰੱਬਾ, ਆ ਵੇਖੋ ਕਿਹੜਾ ਸਮਾਂ ਆ ਗਿਆ ਹੈ ਕਿ ਹੁਣ ਰੱਬ ਦੇ ਘਰ ਵੀ ਇਹਨਾਂ ਚੋਰਾਂ ਦੇ ਵੱਲੋਂ ਨਹੀਂ ਬਖਸ਼ੇ ਜਾ ਰਹੇ ਨੇ। ਤਾਂ ਤਸਵੀਰਾਂ ਵੇਖੋ, ਜਿਵੇਂ ਇੱਥੇ ਚੋਰ ਜਿਹੜਾ ਏ ਇਕਵੰਜਾ ਲੱਖ ਦਾ ਮਾਤਾ ਦਾ ਮੁਕਟ ਚੋਰੀ ਕਰਦਾ ਸੀਸੀਟੀਵੀ ਦੇ ਵਿੱਚ ਕੈਦ ਹੋ ਚੁੱਕਿਆ। ਦੱਸਿਆ ਜਾ ਰਿਹਾ ਕਿ ਚੋਰਾਂ ਨੇ ਮਾਤਾ ਦੇ ਮੰਦਰ ਨੂੰ ਨਿਸ਼ਾਨਾ ਬਣਾਇਆ ਤੇ ਇੱਥੇ ਇਕਵੰਜਾ ਲੱਖ ਦਾ ਮੁਕਟ ਚੋਰੀ ਕਰਕੇ ਲੈ ਗਏ ਨੇ। ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ। ਤਾਂ ਦੱਸ ਦਈਏ ਕਿ ਜਿੱਥੇ ਪਿਛਲੇ ਦਿਨੀ ਹੀ ਦੋ ਸੌ ਇਕਵੰਜਾ ਗ੍ਰਾਮ ਵਜ਼ਨ ਦਾ ਇਹ ਇਕਵੰਜਾ ਲੱਖ ਦਾ ਸੋਨੇ ਦਾ ਮੁਕਟ ਮਾਂ ਨੂੰ ਅਰਪਿਤ ਕੀਤਾ ਗਿਆ ਸੀ, ਪਰ ਉੱਥੇ ਚੋਰਾਂ ਦੀਆਂ ਤਾਂ ਮੌਜਾਂ ਲੱਗ ਗਈਆਂ, ਜਿੱਥੇ ਰੱਬ ਦਾ ਘਰ ਵੀ ਇਹਨਾਂ ਨਹੀਂ ਛੱਡਿਆ। ਗੋਪਾਲਗੰਜ ਦੇ ਵਿੱਚ ਚੋਰਾਂ ਦੇ ਵੱਲੋਂ ਇਕਵੰਜਾ ਲੱਖ ਦਾ ਮੁਕਟ ਮੰਦਰ ਦੇ ਵਿੱਚੋਂ ਹੀ ਚੋਰੀ ਕਰ ਲਿਆ ਗਿਆ ਤੇ ਇਸੇ ਦਰਮਿਆਨ ਦੀਆਂ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀਆਂ ਨੇ। ਤਾਂ ਬਿਹਾਰ ਦੇ ਗੋਪਾਲਗੰਜ ਦੇ ਵਿੱਚ ਚੋਰੀ ਦੀ ਵੱਡੀ ਵਾਰਦਾਤ ਸਾਹਮਣੇ ਆਈ ਹੈ। ਹਾਏ ਓ ਰੱਬਾ, ਆ ਵੇਖੋ ਕਿਹੜਾ ਸਮਾਂ ਆ ਗਿਆ ਹੈ ਕਿ ਹੁਣ ਰੱਬ ਦੇ ਘਰ ਵੀ ਇਹਨਾਂ ਚੋਰਾਂ ਦੇ ਵੱਲੋਂ ਨਹੀਂ ਬਖਸ਼ੇ ਜਾ ਰਹੇ ਨੇ। ਤਾਂ ਤਸਵੀਰਾਂ ਵੇਖੋ, ਜਿਵੇਂ ਇੱਥੇ ਚੋਰ ਜਿਹੜਾ ਏ ਇਕਵੰਜਾ ਲੱਖ ਦਾ ਮਾਤਾ ਦਾ ਮੁਕਟ ਚੋਰੀ ਕਰਦਾ ਸੀਸੀਟੀਵੀ ਦੇ ਵਿੱਚ ਕੈਦ ਹੋ ਚੁੱਕਿਆ। ਦੱਸਿਆ ਜਾ ਰਿਹਾ ਕਿ ਚੋਰਾਂ ਨੇ ਮਾਤਾ ਦੇ ਮੰਦਰ ਨੂੰ ਨਿਸ਼ਾਨਾ ਬਣਾਇਆ ਤੇ ਇੱਥੇ ਇਕਵੰਜਾ ਲੱਖ ਦਾ ਮੁਕਟ ਚੋਰੀ ਕਰਕੇ ਲੈ ਗਏ ਨੇ। ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ। ਤਾਂ ਦੱਸ ਦਈਏ ਕਿ ਜਿੱਥੇ ਪਿਛਲੇ ਦਿਨੀ ਹੀ ਦੋ ਸੌ ਇਕਵੰਜਾ ਗ੍ਰਾਮ ਵਜ਼ਨ ਦਾ ਇਹ ਇਕਵੰਜਾ ਲੱਖ ਦਾ ਸੋਨੇ ਦਾ ਮੁਕਟ ਮਾਂ ਨੂੰ ਅਰਪਿਤ ਕੀਤਾ ਗਿਆ ਸੀ, ਪਰ ਉੱਥੇ ਚੋਰਾਂ ਦੀਆਂ ਤਾਂ ਮੌਜਾਂ ਲੱਗ ਗਈਆਂ, ਜਿੱਥੇ ਰੱਬ ਦਾ ਘਰ ਵੀ ਇਹਨਾਂ ਨਹੀਂ ਛੱਡਿਆ। ਗੋਪਾਲਗੰਜ ਦੇ ਵਿੱਚ ਚੋਰਾਂ ਦੇ ਵੱਲੋਂ ਇਕਵੰਜਾ ਲੱਖ ਦਾ ਮੁਕਟ ਮੰਦਰ ਦੇ ਵਿੱਚੋਂ ਹੀ ਚੋਰੀ ਕਰ ਲਿਆ ਗਿਆ ਤੇ ਇਸੇ ਦਰਮਿਆਨ ਦੀਆਂ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀਆਂ ਨੇ। ਤਾਂ ਬਿਹਾਰ ਦੇ ਗੋਪਾਲਗੰਜ ਦੇ ਵਿੱਚ ਚੋਰੀ ਦੀ ਵੱਡੀ ਵਾਰਦਾਤ ਸਾਹਮਣੇ ਆਈ ਹੈ। ਹਾਏ ਓ ਰੱਬਾ, ਆ ਵੇਖੋ ਕਿਹੜਾ ਸਮਾਂ ਆ ਗਿਆ ਹੈ ਕਿ ਹੁਣ ਰੱਬ ਦੇ ਘਰ ਵੀ ਇਹਨਾਂ ਚੋਰਾਂ ਦੇ ਵੱਲੋਂ ਨਹੀਂ ਬਖਸ਼ੇ ਜਾ ਰਹੇ ਨੇ। ਤਾਂ ਤਸਵੀਰਾਂ ਵੇਖੋ, ਜਿਵੇਂ ਇੱਥੇ ਚੋਰ ਜਿਹੜਾ ਏ ਇਕਵੰਜਾ ਲੱਖ ਦਾ ਮਾਤਾ ਦਾ ਮੁਕਟ ਚੋਰੀ ਕਰਦਾ ਸੀਸੀਟੀਵੀ ਦੇ ਵਿੱਚ ਕੈਦ ਹੋ ਚੁੱਕਿਆ। ਦੱਸਿਆ ਜਾ ਰਿਹਾ ਕਿ ਚੋਰਾਂ ਨੇ ਮਾਤਾ ਦੇ ਮੰਦਰ ਨੂੰ ਨਿਸ਼ਾਨਾ ਬਣਾਇਆ ਤੇ ਇੱਥੇ ਇਕਵੰਜਾ ਲੱਖ ਦਾ ਮੁਕਟ ਚੋਰੀ ਕਰਕੇ ਲੈ ਗਏ ਨੇ। ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ। ਤਾਂ ਦੱਸ ਦਈਏ ਕਿ ਜਿੱਥੇ ਪਿਛਲੇ ਦਿਨੀ ਹੀ ਦੋ ਸੌ ਇਕਵੰਜਾ ਗ੍ਰਾਮ ਵਜ਼ਨ ਦਾ ਇਹ ਇਕਵੰਜਾ ਲੱਖ ਦਾ ਸੋਨੇ ਦਾ ਮੁਕਟ ਮਾਂ ਨੂੰ ਅਰਪਿਤ ਕੀਤਾ ਗਿਆ ਸੀ, ਪਰ ਉੱਥੇ ਚੋਰਾਂ ਦੀਆਂ ਤਾਂ ਮੌਜਾਂ ਲੱਗ ਗਈਆਂ, ਜਿੱਥੇ ਰੱਬ ਦਾ ਘਰ ਵੀ ਇਹਨਾਂ ਨਹੀਂ ਛੱਡਿਆ। ਗੋਪਾਲਗੰਜ ਦੇ ਵਿੱਚ ਚੋਰਾਂ ਦੇ ਵੱਲੋਂ ਇਕਵੰਜਾ ਲੱਖ ਦਾ ਮੁਕਟ ਮੰਦਰ ਦੇ ਵਿੱਚੋਂ ਹੀ ਚੋਰੀ ਕਰ ਲਿਆ ਗਿਆ ਤੇ ਇਸੇ ਦਰਮਿਆਨ ਦੀਆਂ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀਆਂ ਨੇ। ਤਾਂ ਬਿਹਾਰ ਦੇ ਗੋਪਾਲਗੰਜ ਦੇ ਵਿੱਚ ਚੋਰੀ ਦੀ ਵੱਡੀ ਵਾਰਦਾਤ ਸਾਹਮਣੇ ਆਈ ਹੈ। ਹਾਏ ਓ ਰੱਬਾ, ਆ ਵੇਖੋ ਕਿਹੜਾ ਸਮਾਂ ਆ ਗਿਆ ਹੈ ਕਿ ਹੁਣ ਰੱਬ ਦੇ ਘਰ ਵੀ ਇਹਨਾਂ ਚੋਰਾਂ ਦੇ ਵੱਲੋਂ ਨਹੀਂ ਬਖਸ਼ੇ ਜਾ ਰਹੇ ਨੇ। ਤਾਂ ਤਸਵੀਰਾਂ ਵੇਖੋ, ਜਿਵੇਂ ਇੱਥੇ ਚੋਰ ਜਿਹੜਾ ਏ ਇਕਵੰਜਾ ਲੱਖ ਦਾ ਮਾਤਾ ਦਾ ਮੁਕਟ ਚੋਰੀ ਕਰਦਾ ਸੀਸੀਟੀਵੀ ਦੇ ਵਿੱਚ ਕੈਦ ਹੋ ਚੁੱਕਿਆ ਹੈ। ਦੱਸਿਆ ਜਾ ਰਿਹਾ ਹੈ ਕਿ ਚੋਰਾਂ ਨੇ ਮਾਤਾ ਦੇ ਮੰਦਰ ਨੂੰ ਨਿਸ਼ਾਨਾ ਬਣਾਇਆ ਤੇ ਇੱਥੇ ਇਕਵੰਜਾ ਲੱਖ ਦਾ ਮੁਕਟ ਚੋਰੀ ਕਰਕੇ ਲੈ ਗਏ ਨੇ। ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ। ਤਾਂ ਦੱਸ ਦਈਏ ਕਿ ਜਿੱਥੇ ਪਿਛਲੇ ਦਿਨੀ ਹੀ ਦੋ ਸੌ ਇਕਵੰਜਾ ਗ੍ਰਾਮ ਵਜ਼ਨ ਦਾ ਇਹ ਇਕਵੰਜਾ ਲੱਖ ਦਾ ਸੋਨੇ ਦਾ ਮੁਕਟ ਮਾਂ ਨੂੰ ਅਰਪਿਤ ਕੀਤਾ ਗਿਆ ਸੀ, ਪਰ ਉੱਥੇ ਚੋਰਾਂ ਦੀਆਂ ਤਾਂ ਮੌਜਾਂ ਲੱਗ ਗਈਆਂ, ਜਿੱਥੇ ਰੱਬ ਦਾ ਘਰ ਵੀ ਇਹਨਾਂ ਨਹੀਂ ਛੱਡਿਆ। ਗੋਪਾਲਗੰਜ ਦੇ ਵਿੱਚ ਚੋਰਾਂ ਦੇ ਵੱਲੋਂ ਇਕਵੰਜਾ ਲੱਖ ਦਾ ਮੁਕਟ ਮੰਦਰ ਦੇ ਵਿੱਚੋਂ ਹੀ ਚੋਰੀ ਕਰ ਲਿਆ ਗਿਆ ਤੇ ਇਸੇ ਦਰਮਿਆਨ ਦੀਆਂ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀਆਂ ਨੇ। ਤਾਂ ਬਿਹਾਰ ਦੇ ਗੋਪਾਲਗੰਜ ਦੇ ਵਿੱਚ ਚੋਰੀ ਦੀ ਵੱਡੀ ਵਾਰਦਾਤ ਸਾਹਮਣੇ ਆਈ ਹੈ।